ਮਾਰੂ ਮਹੱਲਾ ਪੰਜਵਾਂ। ਅੱਲਾਹ ਅਗਮ ਖੁਦਾਈ ਬੰਦੇ, ਛੋੜ ਖਿਆਲ ਦੁਨੀਆ ਕੇ ਧੰਦੇ। ਹੋਏ ਪੈ ਖਾਕ ਫਕੀਰ ਮੁਸਾਫਰ, ਇਹੋ ਦਰਵੇਸ ਕਬੂਲ ਦਰਾ। ਸੱਚ ਨਿਵਾਜ ਯਕੀਨ ਮਸੱਲਾ, ਮਨਸਾ ਮਾਰ ਨਿਵਾਰ ਹੁਆਸਾ। ਦੇਹ ਮਸੀਤ ਮਨ ਮੌਲਾਣਾ, ਕਲਮ ਖੁਦਾਈ ਪਾਕ ਖਰਾ। ਸਰਾ ਸਰਈਅਤ ਲੇ ਕਮਾਵਹੁ, ਤਰੀਕਤ ਤਰਕ ਖੋਜ ਟਲਾਵਹੁ। ਮਾਰਫਤ ਮਨ ਮਾਰਹੁ ਅਬਦਾਲਾ, ਮਿਲਹੁ ਹਕੀਕਤ ਜਿਤ ਫਿਰ ਨਾ ਮਰਾ। ਕੁਰਾਨ ਕਤੇਬ ਦਿਲ ਮਾਹੇ ਕਮਾਹੀ, ਦਸ ਔਰਾਤ ਰਖੋ ਬਦਰਾਹੀ। ਪੰਚ ਮਰਦ ਸਿਦਕਲੇ ਬੰਦ ਹੋ, ਖੈਰ ਸਬੂਰੀ ਕਬੂਲ ਪਰਾ। ਮੱਕਾ ਮਿਹਰ ਰੋਜਾ ਪੈ ਖਾਕਾ, ਭਿਸਤ ਪੀਰ ਲਫ਼ਜ਼ ਕਮਾਏ ਅੰਦਾਜ਼ਾ। ਹੂਰ ਨੂਰ ਮੁਸਕ ਖੁਦਾਇਆ, ਬੰਦਗੀ ਅੱਲਹ ਆਲਾ ਹੁਜਰਾ। ਸੱਚ ਕਮਾਵੈ ਸੋਈ ਕਾਜੀ, ਜੋ ਦਿਲ ਸੋਧੈ ਸੋਈ ਹਾਜੀ। ਸੋ ਮੁੱਲਾ ਮਲਊਨ ਨਿਵਾਰੈ, ਸੋ ਦਰਵੇਸ ਜਿਸ ਸਿਫਤ ਧਰਾ। ਸਭੇ ਵਖਤ ਸਭੇ ਕਰ ਵੇਲਾ, ਖਾਲਕ ਯਾਦ ਦਿਲੈ ਮਹਿ ਮੌਲਾ। ਤਸਬੀ ਯਾਦ ਕਰੋ ਦਸ ਮਰਦਨ, ਸੁੰਨਤ ਸੀਲ ਬੰਧਾਨ ਬਰਾ। ਦਿਲ ਮਹਿ ਜਾਨੋ ਸਭ ਫਿਲਹਾਲਾ, ਖਿਲਖਾਨਾ ਬਿਰਾਦਰ ਹਮੂ ਜੰਜਾਲਾ। ਮੀਰ ਮਲਕ ਉਮਰੇ ਫਾਨਾਇਆ, ਏਕ ਮਕਾਮ ਖੁਦਾਏ ਦਰਾ। ਅਵਲ ਸਿਫਤ ਦੂਜੀ ਸਾਬੂਰੀ, ਤੀਜੈ ਹਲੇਮੀ ਚੌਥੈ ਖੈਰੀ। ਪੰਜਵੈਂ ਪੰਜੇ ਇਕਤ ਮਕਾਮੈ, ਇਹ ਪੰਜ ਵਖਤ ਤੇਰੇ ਅਪਰ ਪਰਾ। ਸਗਲੀ ਜਾਨ ਕਰੋ ਮੌਦੀਫਾ, ਬਦ ਅਮਲ ਛੋੜ ਕਰੋ ਹੱਥ ਕੂਜਾ। ਖੁਦਾਏ ਏਕ ਬੁਝ ਦੇਵੋ ਬਾਂਗਾ, ਬੁਰਗੂ ਬਰਖੁਰਦਾਰ ਖਰਾ। ਹੱਕ ਹਲਾਲ ਬਖੋਰੋ ਖਾਣਾ, ਦਿਲ ਦਰਿਆਓ ਧੋਵੋ ਮੈਲਾਣਾ। ਪੀਰ ਪਛਾਣੈ ਪਿਸਤੀ ਸੋਈ, ਅਜਰਾਇਲ ਨਾ ਦੋਜ ਠਰਾ। ਕਾਇਆ ਕਿਰਦਾਰ ਔਰਤ ਯਕੀਨਾ, ਰੰਗ ਤਮਾਸ਼ੇ ਮਾਨ ਹਕੀਨਾ। ਨਪਾਕ ਪਾਕ ਕਰ ਹਦੂਰ ਹਦੀਸਾ, ਸਾਬਤ ਸੂਰਤ ਦਸਤਾਰ ਸਿਰਾ। ਮੁਸਲਮਾਨ ਮੋਮ ਦਿਲ ਹੋਵੈ, ਅੰਤਰ ਕੀ ਮਲ ਦਿਲ ਤੇ ਧੋਵੈ। ਦੁਨੀਆ ਰੰਗ ਨਾ ਆਵੈ ਨੇੜੈ, ਜਿਉ ਕੁਸਮ ਪਾਟ ਘਿਓ ਪਾਕ ਹਰਾ। ਜਾ ਕੋ ਮਿਹਰ ਮਿਹਰ ਮਿਹਰਵਾਨਾ, ਸੋਈ ਮਰਦ ਮਰਦ ਮਰਦਾਨਾ। ਸੋਈ ਸੇਖ ਮਸਾਇਕ ਹਾਜੀ, ਸੋ ਬੰਦਾ ਜਿਸ ਨਜ਼ਰ ਨਰਾ। ਕੁਦਰਤ ਕਾਦਰ ਕਰਨ ਕਰੀਮਾ, ਸਿਫਤ ਮੁਹੱਬਤ ਅਥਾਹ ਰਹੀਮਾ। ਹੱਕ ਹੁਕਮ ਸੱਚ ਖੁਦਾਇਆ, ਬੁਝ ਨਾਨਕ ਬੰਦ ਖਲਾਸ ਤਰਾ। ਮਾਰੂ ਮਹੱਲਾ ਪੰਜਵਾਂ। ਪਾਰ ਬ੍ਰਹਮ ਸਭ ਊਚ ਬਰਾਜੇ, ਆਪੇ ਥਾਪਿਓ ਥਾਪੇ ਸਾਜੇ। ਪ੍ਰਭ ਕੀ ਸਰਣ ਗਹਿਤ ਸੁਖ ਪਾਈਐ, ਕਿਸ ਭਉ ਨਾ ਵਿਆਪੈ ਬਾਲਕਾ। ਗਰਭ ਅਗਨ ਮਹਿ ਜਿਨਹਿ ਉਭਾਰਿਆ, ਰਖਤ ਕਿਰਮ ਮਹਿ ਨਹੀਂ ਸੰਘਾਰਿਆ। ਆਪਣਾ ਸਿਮਰਨ ਦੇ ਪ੍ਰਤਪਾਲਿਆ, ਉਹ ਸਗਲ ਘਟਾਂ ਕਾ ਮਾਲਕਾ। ਚਰਨ ਕਮਲ ਸਰਣਾਈ ਆਇਆ, ਸਾਧ ਸੰਗ ਹੈ ਹਰ ਜਸ ਗਾਇਆ। ਜਨਮ ਮਰਨ ਸਭ ਦੂਖ ਨਿਵਾਰੇ, ਜਪ ਹਰ ਹਰ ਭਉ ਨਹੀਂ ਕਾਲ ਕਾ। ਸਮਰੱਥ ਅਕਥ ਅਗੋਚਰ ਦੇਵਾ, ਜੀ ਜੰਤ ਸਭ ਤਾਂ ਕੀ ਸੇਵਾ। ਅੰਡਜ ਜੇਰਜ ਸੇਤਜ ਉਤਭੁਜ, ਬਹੁ ਪਰਕਾਰੀ ਪਾਲਕਾ। ਤਿਸਹਿ ਪ੍ਰਾਪਤ ਹੋਏ ਨਿਧਾਨਾ, RAM ਨਾਮ ਰਸ ਅੰਤਰ ਮਾਨਾ। ਕਰ ਗਹਿ ਲੀਨੇ ਅੰਧ ਕੂਪ ਤੇ, ਵਿਰਲੇ ਕੇਈ ਸਾਲਕਾ। ਆਦਿ ਅੰਤ ਮਦ ਪ੍ਰਭ ਸੋਈ, ਆਪੇ ਕਰਤਾ ਕਰੇ ਸੋ ਹੋਈ। ਭ੍ਰਮ ਪਉ ਮਿਟਿਆ ਸਾਧ ਸੰਗ ਤੇ, ਦਾਲਦ ਨਾ ਕੋਈ ਘਾਲ ਕਾ। ਊਤਮ ਬਾਣੀ ਗਾਓ ਗੋਪਾਲਾ, ਸਾਧ ਸੰਗਤ ਕੀ ਮੰਗੋ ਰਵਾਲਾ। ਬਾਸਨ ਮੇਟ ਨ ਬਾਸਨ ਹੋਈਐ, ਕਲ ਮਲ ਸਗਲੇ ਜਾਲ ਕਾ। ਸੰਤਾਂ ਕੀ ਇਹ ਰੀਤ ਨਰਾਲੀ, ਪਾਰ ਬ੍ਰਹਮ ਕਰ ਦੇਖਹਿ ਨਾਲੀ। ਸਾਸ ਸਾਸ ਅਰਾਧਨ ਹਰ ਹਰ, ਕਿਉ ਸਿਮਰਤ ਕੀਜੈ ਆਲਕਾ। ਜਹ ਦੇਖਾਂ ਤਹ ਅੰਤਰ ਜਾਮੀ, ਨਿਮਖ ਨ ਵਿਸਰੋ ਪ੍ਰਭ ਮੇਰੇ ਸੁਆਮੀ। ਸਿਮਰ ਸਿਮਰ ਜੀਵਹਿ ਤੇਰੇ ਦਾਸਾ, ਬਨ ਜਲ ਪੂਰਨ ਥਾਲ ਕਾ। ਤੱਤੀ ਵਾਉ ਨਾ ਤਾਂ ਕੋ ਲਾਗੈ, ਸਿਮਰਤ ਨਾਮ ਅਨ ਦਿਨ ਜਾਗੈ। ਆਨੰਦ ਬਨੋਦ ਕਰੇ ਹਰ ਸਿਮਰਨ, ਤਿਸ ਮਾਇਆ ਸੰਗ ਨਾ ਤਾਲ ਕਾ। ਰੋਗ ਸੋਗ ਦੂਖ ਤਿਸ ਨਾਹੀ, ਸਾਧ ਸੰਗ ਹਰ ਕੀਰਤਨ ਗਾਹੀ। ਆਪਣਾ ਨਾਮ ਦੇਹ ਪ੍ਰਭ ਪ੍ਰੀਤਮ, ਸੁਣ ਬੇਨੰਤੀ ਖਾਲਕਾ। ਨਾਮ ਰਤਨ ਤੇਰਾ ਹੈ ਪਿਆਰੇ, ਰੰਗ ਰਤੇ ਤੇਰੇ ਦਾਸ ਅਪਾਰੇ। ਤੇਰਾ ਰੰਗ ਰਤੇ ਤੁਧ ਜੇਹੇ, ਵਿਰਲੇ ਕੇਈ ਭਾਲਕਾ। ਤਿਨ ਕੀ ਧੂੜ ਮੰਗੈ ਮਨ ਮੇਰਾ, ਜਿਨ ਵਿਸਰਹਿ ਨਾਹੀ ਕਾਹੂ ਬੇਰਾ। ਤਿਨ ਕੈ ਸੰਗ ਪਰਮ ਪਦ ਪਾਈ, ਸਦਾ ਸੰਗੀ ਹਰ ਨਾਲਕਾ।
ਸਾਜਨ ਮੀਤ ਪਿਆਰਾ ਸੋਈ, ਏਕ ਦਰੜਾਏ ਦੁਰਮਤ ਖੋਈ। ਕਾਮ ਕ੍ਰੋਧ ਅਹੰਕਾਰ ਤਜਾਈ, ਤਿਸ ਜਨ ਕੋ ਉਪਦੇਸ ਨਿਰਮਾਲਕਾ। ਤੁਧ ਵਿਣ ਨਾਹੀ ਕੋਈ ਮੇਰਾ, ਗੁਰ ਪਕੜਾਏ ਪ੍ਰਭ ਕੇ ਪੈਰਾ। ਹਉ ਬਲਿਹਾਰੀ ਸਤਿਗੁਰ ਪੂਰੇ, ਜਿਨ ਖੰਡਿਆ ਭਰਮ ਅਨਾਲਕਾ। ਸਾਸ ਸਾਸ ਪ੍ਰਭ ਬਿਸਰੈ ਨਾਹੀ, ਆਠ ਪਹਿਰ ਹਰ ਹਰ ਕੋ ਧਿਆਈ। ਨਾਨਕ ਸੰਤ ਤੇਰੇ ਰੰਗ ਰਾਤੀ, ਤੂੰ ਸਮਰੱਥ ਵਡਾਲਕਾ। ਮਾਰੂ ਮਹੱਲਾ ਪੰਜਵਾਂ। ਇਕ ਓੰਕਾਰ ਸਤਿਗੁਰ ਪ੍ਰਸਾਦ। ਚਰਨ ਕਮਲ ਹਿਰਦੈ ਨਿਤ ਧਾਰੀ, ਗੁਰ ਪੂਰਾ ਖਿਨ ਖਿਨ ਨਮਸਕਾਰੀ। ਤਨ ਮਨ ਅਰਪ ਧਰੀ ਸਭ ਆਗੈ, ਜਗ ਮਹਿ ਨਾਮ ਸੁਹਾਵਣਾ। ਸੋ ਠਾਕਰ ਕਿਉ ਮਨਹੁ ਵਿਸਾਰੀ, ਜੀਉ ਪਿੰਡ ਦੇ ਸਾਜ ਸਵਾਰੀ। ਸਾਸ ਗਰਾਸ ਸੰਭਾਲੇ ਕਰਤਾ, ਕੀਤਾ ਆਪਣਾ ਪਾਵਣਾ। ਜਾਂ ਤੇ ਬਿਰਥਾ ਕੋ ਨਾਹੀ, ਆਠ ਪਹਿਰ ਹਰ ਰਖ ਮਨ ਮਾਹੀ। ਸਾਧ ਸੰਗ ਭਜ ਚੁੱਤ ਸੁਆਮੀ, ਦਰਗਾਹ ਸੋਭਾ ਪਾਵਣਾ। ਚਾਰ ਪਦਾਰਥ ਅਸ਼ਟ ਦਸਾ ਸਿੱਧ, ਨਾਮ ਨਿਧਾਨ ਸਹਿਜ ਸੁਖ ਨਉ ਨਿਧ। ਸਰਬ ਕਲਿਆਣ ਜੇ ਮਨ ਮਹਿ ਚਾਹੈ, ਮਿਲ ਸਾਧੂ ਸੁਆਮੀ ਰਾਵਣਾ। ਸਾਸਤ ਸਿਮਰਤ ਵੇਦ ਵਖਾਣੀ, ਜਨਮ ਪਦਾਰਥ ਜੀਤ ਪਰਾਣੀ। ਕਾਮ ਕ੍ਰੋਧ ਨਿੰਦਾ ਪਰ ਹਰੀਐ, ਹਰ ਰਸਨਾ ਨਾਨਕ ਗਾਵਣਾ। ਜਿਸ ਰੂਪ ਨਾ ਰੇਖਿਆ ਕੁਲ ਨਹੀਂ ਜਾਤੀ, ਪੂਰਨ ਪੂਰ ਰਹਿਆ ਦਿਨ ਰਾਤੀ। ਜੋ ਜੋ ਜਪੈ ਸੋਈ ਵਡ ਭਾਗੀ, ਬਹੁੜ ਨਾ ਜੋਨੀ ਪਾਵਣਾ। ਜਿਸਨੂੰ ਬਿਸਰੈ ਪੁਰਖ ਬਧਾਤਾ, ਜਲਤਾ ਫਿਰੈ ਰਹੈ ਨਿਤ ਤਾਤਾ। ਕਿਰਤ ਘਣੈ ਕੋ ਰਖੈ ਨਾ ਕੋਈ, ਨਰਕ ਘੋਰ ਮਹਿ ਪਾਵਣਾ। ਜੀਉ ਪ੍ਰਾਣ ਤਨ ਧਨ ਜਿਨ ਸਾਜਿਆ, ਮਾਤ ਗਰਭ ਮਹਿ ਰਾਖ ਨਿਵਾਜਿਆ। ਤਿਸ ਸਿਉ ਪ੍ਰੀਤ ਛਾੜਿਆ ਨਰਾਤਾ, ਕਾਹੂ ਸਿਰੈ ਨਾ ਲਾਵਣਾ। ਧਾਰ ਅਨਗ੍ਰਹੁ ਸੁਆਮੀ ਮੇਰੇ, ਘਟ ਘਟ ਵਸਹਿ ਸਭਨ ਕੈ ਨੇਰੇ। ਹਾਥ ਹਮਾਰੈ ਕਛੁਐ ਨਾਹੀ, ਜਿਸ ਜਣਾਏ ਤਿਸੈ ਜਣਾਵਣਾ। ਜਾਂ ਕੈ ਮਸਤਕ ਧੁਰ ਲਿਖ ਪਾਇਆ, ਤਿਸ ਹੀ ਪੁਰਖ ਨਾ ਵਿਆਪੈ ਮਾਇਆ। ਨਾਨਕ ਦਾਸ ਸਦਾ ਸਰਨਾਈ, ਦੂਸਰ ਲਵੈ ਨਾ ਲਾਵਣਾ। ਆਗਿਆ ਦੂਖ ਸੂਖ ਸਭ ਕੀਨੇ, ਅੰਮ੍ਰਿਤ ਨਾਮ ਬਿਰਲੈ ਹੀ ਚੀਨੇ। ਤਾਂ ਕੀ ਕੀਮਤ ਕਹਿਣ ਨਾ ਜਾਈ, ਜਤ ਕਤ ਉਹੀ ਸਮਾਵਣਾ। ਸੋਈ ਭਗਤ ਸੋਈ ਵਡ ਦਾਤਾ, ਸੋਈ ਪੂਰਨ ਪੁਰਖ ਬਧਾਤਾ। ਬਾਲ ਸਹਾਈ ਸੋਈ ਤੇਰਾ, ਜੋ ਤੇਰੈ ਮਨ ਭਾਵਣਾ। ਮਿਰਤ ਦੂਖ ਸੂਖ ਲਿਖ ਪਾਏ, ਤਿਲ ਨਹੀਂ ਬਦਹਿ ਘਟਹਿ ਨਾ ਘਟਾਏ। ਸੋਈ ਹੋਏ ਜੇ ਕਰਤੇ ਭਾਵੈ, ਕਹਿ ਕਹਿ ਆਪ ਮਝਾਵਣਾ। ਅੰਧ ਕੂਪ ਤੇ ਸੇਈ ਕਾਢੇ, ਜਨਮ ਜਨਮ ਕੇ ਟੂਟੇ ਗਾਂਡੇ। ਕਿਰਪਾ ਧਾਰ ਰੱਖੇ ਕਰ ਆਪਣੇ, ਮਿਲ ਸਾਧੂ ਗੋਬਿੰਦ ਧਿਆਵਣਾ। ਤੇਰੀ ਕੀਮਤ ਕਹਿਣ ਨਾ ਜਾਈ, ਅਚਰਜ ਰੂਪ ਵੱਡੀ ਵਡਿਆਈ। ਭਗਤ ਦਾਨ ਮੰਗੈ ਜਨ ਤੇਰਾ, ਨਾਨਕ ਬਲ ਬਲ ਜਾਵਣਾ। ਮਾਰੂ ਵਾਰ ਮਹੱਲਾ ਤੀਜਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਪਹਿਲਾ। ਵਿਣ ਗਾਹਕ ਗੁਣ ਵੇਚੀਐ, ਤਉ ਗੁਣ ਸਹਿ ਗੋ ਜਾਏ। ਗੁਣ ਕਾ ਗਾਹਕ ਜੇ ਮਿਲੈ, ਤਉ ਗੁਣ ਲਾਖ ਵਕਾਏ। ਗੁਣ ਤੇ ਗੁਣ ਮਿਲ ਪਾਈਐ, ਜੇ ਸਤਿਗੁਰ ਮਾਹਿ ਸਮਾਏ। ਮੋਲ ਅਮੋਲ ਨਾ ਪਾਈਐ, ਵਣਜ ਨਾ ਲੀਜੈ ਹਾਟ। ਨਾਨਕ ਪੂਰਾ ਤੋਲ ਹੈ, ਕਭੂ ਨਾ ਹੋਵੈ ਘਾਟ। ਮਹ।